ਮੇਰੇ ਵੀਰੋ ਤੇ ਭਰਾਵੋ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਓਦਣ ਕਹਾਣੀ ਸੁਣਾਈ ਸੀ, ਅਗਲਾ ਪਾਰਟ ਮੈਂ ਤੁਹਾਨੂੰ ਸੁਣਾਉਣ ਲੱਗੀ ਆਂ ਸ੍ਰੀ ਰਾਮਚੰਦਰ ਦੀ। ਰਾਵਣ ਦੀ ਸੁਣਾਤੀ ਸੀ ਤੇ ਰਾਮਚੰਦਰ ਦੀ ਸੁਣਾਉਣ ਲੱਗੀ ਆਂ। ਜਦੋਂ ਰਾਮਚੰਦਰ ਨੂੰ ਰਾਜ ਮਿਲ ਗਿਆ ਸੀ ਨਾ, ਰਾਜ ਮਿਲ ਗਿਆ ਸੀ ਤੇ ਕੈਕਈ ਬਹੁਤ ਜ਼ਿਆਦਾ ਗੁੱਸੇ 'ਚ ਆ ਗਈ। ਉਹਨੂੰ ਸਿਖਾ ਲਿਆ ਗਿਆ ਸੀ ਤੇ ਉਹਦੇ ਪੁੱਤਰ ਦੋਵੇਂ ਜਿਹੜੇ ਹਨ ਨਾ, ਉਹਦਾ ਇਕੱਲਾ ਹੀ ਪੁੱਤਰ ਸੀ ਭਰਤ, ਤੇ ਨਾਲ ਸ਼ਤਰੂਘਨ ਜਿਹੜਾ ਸੀ ਨਾ, ਉਹ ਗਏ ਹਨ ਨਾਨਕੇ, ਦੂਰ ਪਰਦੇਸਾਂ 'ਚ ਗਏ ਹਨ। ਸ਼ਤਰੂਘਨ ਜਿਹੜਾ ਸੀ ਨਾ, ਉਹ ਸੁਮਿਤਰਾ ਦਾ ਪੁੱਤਰ ਸੀ, ਉਹ ਸੁਮਿਤਰਾ ਦਾ ਪੁੱਤਰ ਸੀ। ਲਛਮਣ ਤੇ ਸ਼ਤਰੂਘਨ ਸੁਮਿਤਰਾ ਦੇ ਪੁੱਤਰ ਹਨ। ਤੇ ਜਿਹੜਾ ਭਰਤ ਸੀ, ਉਹ ਕੈਕਈ ਦਾ ਪੁੱਤਰ ਸੀ। ਤੇ ਕੈਕਈ ਨੇ ਰੋਸ ਕੀਤਾ ਵੀ ਮੇਰੇ ਪੁੱਤਰ ਨੂੰ ਕਿਉਂ ਨਹੀਂ ਰਾਜ ਦਿੱਤਾ ਗਿਆ। ਤੇ ਉਹ ਜਦੋਂ ਘਰੋਂ ਰਾਮਚੰਦਰ ਚਲਾ ਗਿਆ, ਰਾਮਚੰਦਰ ਤੁਰ ਪਿਆ ਨਾ ਜਿਸ ਘੜੀ, ਤੇ ਉਹਦੇ ਮਗਰ ਮਾਰ ਦੁਨੀਆ ਲੱਗ ਗਈ, ਡਹਿ ਪਈ ਕਰਨ ਸ੍ਰੀ ਰਾਮਚੰਦਰ ਦੀ ਜੈ। ਤੇ ਉਹ ਜਿਹੜਾ ਸੀ ਨਾ ਦਸ਼ਰਥ, ਉਹ ਗਸ਼ ਖਾ ਕੇ ਡਿੱਗ ਪਿਆ ਵੀ ਮੇਰੇ ਪੁੱਤਰ ਦੇ ਘਰੋਂ ਨਿਕਲ ਗਿਆ, ਮਹਿਲਾਂ ਚੋਂ, ਰਾਜ ਚੋਂ, ਅਯੁੱਧਿਆ ਚੋਂ ਚਲਾ ਗਿਆ। ਉਹ ਮਗਰੋਂ ਬਹੁਤ ਗੱਲ ਕੀ ਬਈ ਉਹ ਤੜਫ ਤੜਫ ਕੇ ਮਰਿਆ। ਮਰਨ ਲੱਗਾ ਉਹ ਸਰਾਪ ਦੇ ਗਿਆ ਕੈਕਈ ਨੂੰ ਵੀ ਤੇਰਾ ਮੇਰਾ ਦੋਹਾਂ ਜਹਾਨਾਂ 'ਚ ਕੋਈ ਰਿਸ਼ਤਾ ਨਹੀਂ ਰਹਿ ਗਿਆ। ਤੇ ਉਹਨੇ ਫਿਰ ਆਪਣਾ ਪੁੱਤਰ ਲੋਕ ਸੱਦ ਕੇ, ਲੋਕਾਂ ਨੇ ਸੱਦਿਆ ਤੇ ਇਹਨੂੰ ਹੁਣ ਕੌਣ ਇਹਦਾ ਸੰਸਕਾਰ ਕਰੇਗਾ ਦਸ਼ਰਥ ਦਾ? ਉਹਨੂੰ ਸੱਦਿਆ ਗਿਆ, ਉਹਦੇ ਪੁੱਤਰ ਨੂੰ, ਭਰਤ ਨੂੰ ਤੇ ਸ਼ਤਰੂਘਨ ਨੂੰ ਜਾ ਕੇ ਲਿਆਇਆ। ਉਹ ਅੱਗੇ ਉਹ ਆਂਹਦਾ ਵੀ ਉਹਨੂੰ ਸੁੱਤੇ ਪਏ ਨੂੰ ਸੁਪਨਾ ਆਇਆ ਵੀ ਅੱਜ ਮਾੜਾ ਕੰਮ ਹੋਇਆ ਪਿੱਛੇ ਮੇਰੇ ਪਿਓ ਨਾਲ। ਤੇ ਆਪਣੇ ਭਰਾ ਨੂੰ ਦੱਸਣ ਡਿਆ ਸੀ, ਉਹ ਸ਼ਤਰੂਘਨ ਨੂੰ ਦੱਸਣ ਡਿਆ ਸੀ। ਤੇ ਓਨੇ ਚਿਰ ਨੂੰ ਬੰਦਾ ਚਲਾ ਗਿਆ ਘੋੜੀ ਤੇ, ਆਖਣ ਲੱਗਾ ਭਈ ਕੰਮ ਹੈ ਜ਼ਰੂਰੀ, ਤੇ ਪਿੱਛੇ ਮੁੜ ਅਯੁੱਧਿਆ ਵੱਲ। ਉਹਨੂੰ ਜਿਸ ਘੜੀ ਲਿਆਇਆ, ਉਹ ਜਿਹੜੀ ਮਥਰਾ ਸੀ ਨਾ, ਉਹ ਫਿਰ ਵੀ ਨਹੀਂ ਟਲਦੀ, ਉਹ ਫਿਰ ਵੀ ਆਪਣੇ ਹੀ ਆਪਣੇ ਹੀ ਉਹ ਕਰਦੀ ਆ ਵੀ ਇਹ ਕਿਸੇ ਤਰ੍ਹਾਂ ਲੱਗ ਜਾਏ ਮਾਂ ਦੇ ਮਗਰ, ਮਾਂ ਦੇ ਮਗਰ ਲੱਗ ਜਾਏ ਕੈਕਈ ਦੇ, ਤੇ ਸਾਰਾ ਰਾਜ ਭਾਗ ਤੇ ਹੁਣ ਇਹਨੂੰ ਮਿਲ ਜਾਣਾ। ਦਸ਼ਰਥ ਤੇ ਘਰੋਂ, ਰਾਮਚੰਦਰ ਤੇ ਘਰੋਂ ਚਲਾ ਗਿਆ। ਪਰ ਜਦੋਂ ਉਹਨੇ ਅੱਗੇ ਮਾਂ ਵੇਖੀ ਆਪਣੀ ਚਿੱਟੇ ਕੱਪੜੇ ਪਾਇਆਂ ਦੇ ਵਿੱਚ, ਤਾਂ ਉਹਨੇ ਬਹੁਤ ਲਾਹਨਤ ਦਿੱਤੀ ਮਾਂ ਨੂੰ। ਆਖਣ ਲੱਗਾ, ਤੂੰ ਮਰ ਕਿਉਂ ਨਹੀਂ ਗਈ? ਤੂੰ ਮਰ ਕਿਉਂ ਨਹੀਂ ਗਈ? ਮੇਰੇ ਭਰਾ ਨੂੰ ਇੰਨੀ ਉਹ ਜਾਣੀ ਜਾਣ ਸੀ ਉਹ, ਅਵਤਾਰ ਸੀ ਮੌਕੇ ਦਾ, ਉਹਨੂੰ ਤੂੰ ਘਰੋਂ ਕੱਢ ਦਿੱਤਾ। ਜਦੋਂ ਪਿਓ ਮੇਰਾ ਮਰਿਆ ਸੀ ਤੇ ਕਿੰਨੇ ਮਾਂ ਨੂੰ ਆਂਹਦਾ, ਕਿੰਨੇ ਗੋਡਾ ਦਿੱਤਾ ਸੀ? ਆਂਹਦੀ ਏ, ਕਿਸੇ ਵੀ ਨਹੀਂ ਦਿੱਤਾ। ਤੂੰ ਵੀ ਦੋਏ ਭਰਾ ਹੈ ਨਹੀਂ ਹੋ ਤੇ ਰਾਮ ਲਛਮਣ ਵੀ ਹੈ ਨਹੀਂ ਹਨ। ਆਂਹਦਾ, ਉਹ ਕਿੱਥੇ ਸਨ? ਆਂਹਦੀ ਐ, ਤੇਰੇ ਮਾਰੇ ਮੈਂ ਸਭ ਕੁਛ ਕੀਤਾ। ਆਂਹਦਾ, ਮੇਰੇ ਮਾਰੇ ਸਭ ਕੁਛ ਕੀਤਾ? ਆਂਹਦੀ, ਤੇਰੇ ਮਾਰੇ ਸਭ ਕੁਛ ਕੀਤਾ। ਆਂਹਦਾ, ਇਹ ਗੱਲ ਨਹੀਂ ਮਾਂ ਹੋਣੀ, ਇਹ ਗੱਲ ਝੂਠੀ ਹੈ, ਮੈਂ ਰਾਜ ਭਾਗ ਨਹੀਂ ਸਾਂਭਣਾ। ਉਹਨੇ ਪਿਓ ਨੂੰ ਤੇ ਚਲੋ ਸਾਂਭਿਆ ਤੇ ਸਾਰੇ ਅਯੁੱਧਿਆ ਦੇ ਲੋਕ ਇਕੱਠੇ ਕੀਤੇ। ਸਾਰੇ ਅਯੁੱਧਿਆ ਦੇ ਲੋਕ ਇਕੱਠੇ ਕਰਕੇ ਤੇ ਸਾਰਿਆਂ ਨੂੰ ਪੁੱਛਿਆ ਵੀ ਤੁਹਾਨੂੰ ਰਾਮਚੰਦਰ ਦਾ ਰਾਜ ਮਨਜ਼ੂਰ ਹੈ ਕਿ ਭਰਤ ਦਾ ਮਨਜ਼ੂਰ ਹੈ? ਉਹਨਾਂ ਨੇ ਕਿਹਾ ਸਾਰਿਆਂ ਲੋਕਾਂ ਨੇ ਵੀ ਸਾਨੂੰ ਰਾਮਚੰਦਰ ਦਾ ਹੀ ਰਾਜ ਮਨਜ਼ੂਰ ਹੈ। ਆਖਣ ਲੱਗਾ, ਚਲੋ ਫਿਰ ਮੇਰੇ ਨਾਲ ਸਾਰੇ ਜਣੇ ਚੱਲੀਏ, ਉਹਨੂੰ ਮੋੜਨ ਚੱਲੀਏ। ਸਾਰੇ ਫਿਰ ਗਏ, ਕੋਈ ਰਥਾਂ ਤੇ ਗਿਆ, ਕੋਈ ਘੋੜੀਆਂ ਤੇ ਗਿਆ, ਕੋਈ ਕਾਹੇ ਤੇ ਗਿਆ। ਸਾਰੇ ਗਏ। ਜਦੋਂ ਉੱਥੇ ਜੰਗਲਾਂ 'ਚ ਗਏ, ਜਿੱਥੇ ਉਹਨੇ ਡੇਰਾ ਲਾਇਆ ਸੀ, ਜਿੱਥੇ ਸੂਮਨਕਾ ਦਾ ਘਰ ਸੀ, ਉੱਥੇ ਡੇਰਾ ਲਾਇਆ ਸੀ, ਉਹ ਬੈਠੇ ਹਨ ਉੱਥੇ। ਉੱਥੇ ਬੈਠੇ ਹਨ ਤੇ ਉਹ ਬੜਾ ਗੁੱਸੇ 'ਚ ਲਛਮਣ ਆ ਗਿਆ ਤੇ ਇਹ ਸਾਡੇ ਮਗਰ ਆਇਆ, ਇਹ ਸਾਨੂੰ ਮਾਰਨ ਆਇਆ, ਇੰਨੀ ਸੈਨਾ ਲੈ ਕੇ ਆ ਗਿਆ। ਤੇ ਰਾਮਚੰਦਰ ਆਖਣ ਲੱਗਾ ਵੀ ਨਹੀਂ, ਇਹ ਨਹੀਂ ਗੱਲ ਹੈਗੀ। ਚਲੋ ਫਿਰ ਉਹ ਬੈਠੇ, ਉਹਨਾਂ ਨੇ ਆਪਣੀ ਜੋ ਵੀ ਕਾਰਵਾਈ ਕੀਤੀ, ਮੀਟਿੰਗ ਕੀਤੀ ਤੇ ਉਹਨੇ ਆਖਿਆ, ਮੈਂ ਤੈਨੂੰ ਖੜਨਾ ਹੀ ਖੜਨਾ। ਉਹ ਆਖਣ ਲੱਗਾ, ਮੈਂ ਨਹੀਂ ਜਾਣਾ। ਤੇ ਮੁੱਕਦੀ ਮੁਕਾਈ ਉਹਨੇ ਤੇ ਮੇਰੀਆਂ ਖੜਾਵਾਂ ਲੈ ਜਾ। ਸ੍ਰੀ ਰਾਮਚੰਦਰ ਨੇ ਕਿਹਾ, ਮੇਰੀਆਂ ਖੜਾਵਾਂ ਲੈ ਜਾ, ਜਦ ਤੱਕ ਨਾ ਮੈਂ ਆਉਂਦਾ ਨਹੀਂ, ਆਪਣੇ ਪਿਓ ਦਾ ਮੈਂ ਵਾਅਦਾ ਕੀਤਾ ਨਹੀਂ ਪੁਗਾਉਂਦਾ, ਤੇ ਓਨਾ ਚਿਰ ਤੂੰ ਮੇਰੀਆਂ ਖੜਾਵਾਂ ਲੈ ਜਾ ਤੇ ਰਾਜ ਤੇ ਰੱਖ ਦਈਂ, ਤੇ ਮੇਰੀਆਂ ਖੜਾਵਾਂ ਹੀ ਰਾਜ ਕਰਨਗੀਆਂ। ਮੈਂ ਪਿਓ ਦਾ ਆਪਣੇ ਦਾ ਬਚਨ ਨਹੀਂ ਮੋੜਨਾ, ਮੈਂ ਚੌਦਾਂ ਸਾਲ ਬਨਵਾਸ ਕੱਟਣਾ ਹੀ ਕੱਟਣਾ। ਉਹ ਫਿਰ ਭਰਤ ਸਿਰ ਤੇ ਚੁੱਕ ਕੇ ਤੇ ਖੜਾਵਾਂ ਲੈ ਗਿਆ ਤੇ ਉਹਨੇ ਜਾ ਕੇ ਖੜਾਵਾਂ ਧਰ ਛੱਡੀਆਂ ਉੱਥੇ ਤੇ ਰਾਜ ਕੀਤਾ ਸੀ ਖੜਾਵਾਂ ਨੇ। ਫਿਰ ਰਾਮਚੰਦਰ ਦੀਆਂ ਖੜਾਵਾਂ ਨੇ ਰਾਜ ਕੀਤਾ ਸੀ। ਤੇ ਉਹਨੇ ਆਖਿਆ ਭਰਤ ਨੇ ਵੀ ਜੇ ਤੂੰ ਇੰਨੀ ਤਰੀਕ ਨੂੰ ਤੇਰਾ ਮੁੱਕ ਜਾਣਾ ਹੈ ਬਨਵਾਸ, ਤੇ ਜੇ ਇੱਕ ਦਿਨ ਵੀ ਉੱਤੇ ਹੋ ਗਿਆ ਨਾ, ਤੇ ਮੈਂ ਪ੍ਰਾਣ ਛੱਡ ਜਾਣੇ ਨੇ, ਮੈਂ ਮਰ ਜਾਣਾ ਤੇਰੇ ਬਗੈਰ। ਉਹ ਕਹਿਣ ਲੱਗਾ, ਨਹੀਂ ਹੁੰਦਾ। ਉਹ ਇੱਧਰ ਸੀਤਾ ਲੈ ਗਿਆ ਚੁੱਕ ਕੇ ਰਾਵਣ, ਇੱਧਰ ਸੀਤਾ ਲੈ ਗਿਆ, ਉਹਨੇ ਆਪਣਾ ਛਲ ਕਰ ਦਿੱਤਾ, ਜੋ ਵੀ ਕਰਨਾ ਸੀ, ਤੁਹਾਨੂੰ ਦੱਸੀ ਕਹਾਣੀ ਅੱਗੇ ਮੈਂ। ਇੱਧਰ ਉਹ ਲੈ ਗਿਆ ਚੁੱਕ ਕੇ ਰਾਵਣ। ਰਾਵਣ ਨੇ ਖੜਨਾ ਨਹੀਂ ਸੀ, ਕਿਉਂਕਿ ਜਦੋਂ ਉਹ ਗਿਆ ਸੀ ਨਾ ਹਰਨਾਸ਼ਕਾਂ ਦੇ ਵਿੱਚ ਸ੍ਰੀ ਰਾਮਚੰਦਰ, ਤੇ ਉਹਨੇ ਸੀਤਾ ਨੂੰ ਕਿਹਾ ਵੀ ਸੀਤਾ, ਇੱਥੇ ਹਰਨਾਸ਼ਕਾਂ ਦਾ ਰਹਿਣ ਸਹਿਣ ਐ, ਤੇ ਤੂੰ ਇਸ ਤਰ੍ਹਾਂ ਕਰ ਭਈ ਅਗਨੀ ਭੇਟ ਦੇ ਵਿੱਚੋਂ ਲੰਘ ਕੇ ਨਾ ਅਗ- ਅਗਨ ਦੇਵਤੇ ਨੂੰ ਆਪਣਾ ਸਰੀਰ ਜਿਹੜਾ ਅਗਨ ਦੇਵਤੇ ਨੂੰ ਦੇ ਜਾ, ਤੇ ਜਿਹੜੀ ਤੇਰੀ ਆਤਮਾ ਨਾ ਉਹ ਬਾਹਰ ਨਿਕਲ ਜਾਏ, ਆਤਮਾ ਮੇਰੇ ਕੋਲ ਤੇਰੀ ਰਹੇ। ਉਹਨੇ ਇਸ ਤਰ੍ਹਾਂ ਹੀ ਕੀਤਾ। ਸੀਤਾ ਨੇ ਅਗਨ ਭੇਟ ਦੇ ਵਿੱਚ ਹੋ ਕੇ ਨਾ ਅਗਨ ਦੇ ਵਿੱਚ, ਤੇ ਸਰੀਰ ਜਿਹੜਾ ਸੀ ਆਪਣਾ ਉਹਨੇ ਅ- ਅ- ਅੱਗ ਦੇਵਤੇ ਨੂੰ ਦੇ ਦਿੱਤਾ, ਤੇ ਜਿਹੜੀ ਉਹਦੀ ਸੀ ਨਾ ਰੂਹ, ਜਿਹੜੀ ਉਤਲੀ ਬੁੱਤ ਸੀ ਜਿਹੜਾ ਉਹਦਾ, ਉਹ ਉਹਨੇ ਬਾਹਰ ਰਹਿਣ ਦਿੱਤਾ। ਉਹਨੇ ਤਾਂ ਉਹਨੇ ਕੋਈ ਰਾਵਣ ਦੇ ਨਾਲ ਨਹੀਂ ਕੀਤਾ, ਉਹਨੇ ਆ ਵਲ ਛਲ ਕੀਤਾ। ਨਾਲੇ ਉਹਨੇ ਸਹੁਰੇ ਨੇ ਉਹਦੇ ਨੇ ਦਸ- ਦਸ਼ਰਥ ਨੇ ਪੱਕੀ ਕੀਤੀ ਸੀ ਵੀ ਜੇ ਤੂੰ ਅੱਜ ਤੋਂ ਗਾਂਹ ਕੋਈ ਸ੍ਰਿਸ਼ਟੀ ਨਹੀਂ ਮਾਰਨੀ, ਮੇਰਾ ਪੁੱਤਰ ਭੋਲਾ ਭਾਲਾ ਵੈ, ਤੇ ਤੂੰ ਤੇ ਅਖ- ਅਮ ਸ੍ਰਿਸ਼ਟੀ ਐਸੀ ਮਾਰੀ ਐ, ਘਾਹ ਹੀ ਸਾੜ ਦਿੱਤਾ ਰੋਟੀ ਦੇ ਉੱਤੇ ਤੀਲਾ, ਤੇ ਮੇਰੇ ਪੁੱਤਰ ਨੂੰ ਨਾ ਕੱਲ੍ਹ ਨੂੰ ਕੋਈ ਗੱਲ ਹੋਏ। ਤੇ ਉਹਨੇ ਫਿਰ ਉਹ ਗਾਂਹ ਕੁਛ ਨਹੀਂ ਕਰ ਸਕਦੀ। ਦਸ਼ਰਥ ਦਾ ਵੀ ਕਹਿਣਾ, ਉਹਨੇ ਆਖਿਆ ਵੀ ਮੈਂ ਸਹੁਰੇ ਨੂੰ ਕਹਿਣ ਲੱਗੀ, ਪਿਤਾ ਜੀ ਕਦੀ ਨਾ ਕੁਛ ਕਰਾਂਗੇ। ਇਹ ਸਾਰੀ ਗੱਲ ਜੋ ਹੋਈ ਸੀ ਨਾ ਦਸ਼ਰਥ ਨੇ ਕੀਤੀ ਤੇ ਕਰਵਾਈ ਸੀ, ਨਹੀਂ ਤੇ ਸੀਤਾ ਕਰਨ ਯੋਗ ਸੀ, ਉਹ ਲక్ష్ਮੀ ਦਾ ਰੂਪ ਸੀ ਉਹ। ਉਹ ਜਦੋਂ ਲੈ ਗਿਆ ਰਾਵਣ, ਰਾਵਣ ਲੈ ਗਿਆ ਉਹਨੂੰ ਸਮੁੰਦਰੋਂ ਪਾਰ ਲੈ ਗਏ, ਤੇ ਜਿੱਥੇ ਹਨਾ ਰਹਿੰਦੇ ਹਨੂਮਾਨ ਦੀ ਸੈਨਾ ਰਹਿੰਦੀ ਸੀ, ਸੁਖਬੀਰ ਦੀ ਸੈਨਾ ਰਹਿੰਦੀ ਸੀ ਜਿੱਧਰ, ਇੱਕ ਕਟਾਊ ਹੀ ਖਰੇ ਉਹ ਉੱਥੋਂ ਦਾ ਕੋਈ ਰਾਜਾ ਸੀ ਉੱਧਰ ਜੰਗਲੀ ਜੰਗਲ ਦਾ। ਉਹਨੇ ਵੇਖ ਲਿਆ ਜਦੋਂ ਉਹਨੇ ਸੀਤਾ ਨੇ ਉੱਤੋਂ ਸੁੱਟਿਆ ਨਾ ਸ- ਆਪਣੇ ਸਾਲੂ ਦਾ ਪੱਲਾ ਪਾੜ ਕੇ ਸਾਰੀਆਂ ਟੂੰਬਾਂ ਜਿਹੜੀਆਂ ਹਨ ਨਾ, ਜਿੰਨੀਆਂ ਗਹਿਣੇ ਗੂਹਣੇ ਉਹਨੇ ਸਾਰੇ ਬੰਨ੍ਹ ਕੇ ਤੇ ਥੱਲੇ ਸੁੱਟ ਦਿੱਤੇ, ਤੇ ਆਖਣ ਲੱਗੀ, ਜੋ ਵੀ ਇੱਧਰ ਦੇ ਵਾਸੀ ਨੇ ਨਾ, ਮੇਰਾ ਰਾਮ ਕਿਤੇ ਭੁੱਲ ਭੁਲੇਖੇ ਆ ਜਾਏ ਤੇ ਉਹਨੂੰ ਦੱਸ ਦਿਓ ਤੁਸੀਂ। ਕਿਤੇ ਰਾਮ ਮੇਰਾ ਭੁੱਲ ਭੁਲੇਖੇ ਇੱਧਰ ਆ ਜਾਏ ਤੇ ਇੱਧਰ ਦੇ ਵਾਸੀਓ ਮੇਰੇ ਰਾਮ ਨੂੰ ਦੱਸ ਦਿਓ ਤੁਸੀਂ। ਤੇ ਉਹ ਜਿਹੜਾ ਕਟਾਊ ਸੀ ਨਾ, ਉਹ ਵੇਂਹਦਾ ਸੀ, ਉਹ ਵੇਂਹਦਾ ਸੀ। ਉਹਨੇ ਬੜਾ ਯੁੱਧ ਕੀਤਾ ਰਾਵਣ ਨਾਲ, ਉਹਨੇ ਬੜਾ ਯੁੱਧ ਕੀਤਾ ਰਾਵਣ ਨਾਲ, ਖੰਭਾਂ ਦੇ ਨਾਲ, ਚੁੰਝਾਂ ਦੇ ਨਾਲ। ਤੇ ਉਹਨੇ ਅੱਗੋਂ ਮਾਰ ਕੇ ਟੋਕਾ ਜਿਹਾ ਤੇ ਉਹਨੇ ਉਹਦੇ ਖੰਭ ਖੰਭ ਵੱਢ ਦਿੱਤਾ, ਉਹ ਡਿੱਗ ਪਿਆ। ਉਹ ਡਿੱਗ ਪਿਆ, ਰਾਮ ਰਾਮ ਕਰਦਾ ਰਿਹਾ, ਕਰਦਾ ਰਿਹਾ। ਇੱਧਰ ਰਾਮ ਜਦੋਂ ਆਇਆ, ਉਹ ਫੜਨ ਗਿਆ ਸੀ ਜੇ ਹਿਰਨ ਸੋਨੇ ਦਾ, ਤੇ ਉਹ ਤੇ ਹੀ ਕੋਈ ਬੰਦਾ ਛਲ ਹੀ ਕੀਤਾ ਉਹਨਾਂ ਨਾਲ। ਲੱਗੇ ਉੱਥੇ ਘੁੰਮਣ ਆਪਣੀ ਕੁ- ਜਿੱਥੇ ਰਹਿੰਦੇ ਬਹਿੰਦੇ ਹਨ, ਲੱਗੇ ਘੁੰਮਣ ਉੱਥੇ, ਕਿੱਥੇ ਸੀਤਾ ਲੱਭਣੀ ਸੀ? ਸੀਤਾ ਸੀਤਾ ਕਰਦੇ ਦੋਏ ਭਰਾ ਜਿਉਂ ਲੱਗੇ ਖੱਜਲ ਹੋਣ, ਜਿਉਂ ਲੱਗੇ ਫਿਰਨ।
ਚਲੇ ਗਏ ਉੱਧਰ ਨੂੰ। ਕਈ ਕੁਛ ਰਾਹ 'ਚ ਉਹਨਾਂ ਨਾਲ ਹੋਇਆ, ਕਈ ਕੁਛ ਉਹਨਾਂ ਨਾਲ ਰਾਹ 'ਚ ਹੋਇਆ ਤੇ ਚਲੇ ਗਏ ਉੱਧਰ। ਤੇ ਉਹਨਾਂ ਨੂੰ ਦੋ ਤਿੰਨਾਂ ਥਾਵਾਂ ਤੋਂ ਨਿਸ਼ਾਨੀਆਂ ਲੱਭੀਆਂ, ਨਿਸ਼ਾਨੀਆਂ ਲੱਭੀਆਂ ਤੇ ਉਹਨਾਂ ਨੂੰ ਕਟਾਊ ਵੀ ਲੱਭ ਗਿਆ। ਉਹ ਉਸ ਤਰ੍ਹਾਂ ਹੀ ਉਹਦੇ ਖੰਭ ਵੱਢੇ ਹੋਏ ਸਨ ਤੇ ਉਹ ਰਾਮ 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 ਕਰਨ ਡਿਆ ਸੀ। ਉਹਨੂੰ ਰਾਮਚੰਦਰ ਨੇ ਫੜ ਕੇ ਗੋਡੇ ਤੇ ਧਰਿਆ ਉਹਦਾ ਸਿਰ ਤੇ ਆਖਣ ਲੱਗਾ, ਸੀਤਾ ਤੇ ਲੈ ਗਿਆ ਰਾਵਣ। ਤੇ ਉਹਨੂੰ ਪਤਾ ਲੱਗ ਗਿਆ ਫਿਰ ਰਾਮਚੰਦਰ ਨੂੰ ਵੀ ਸੀਤਾ ਰਾਵਣ ਲੈ ਗਿਆ। ਉਹਦਾ ਉਹਨੇ ਸੰਸਕਾਰ ਕੀਤਾ ਉੱਥੇ, ਕਰਕੇ ਸੰਸਕਾਰ ਤੇ ਗਾਂਹ ਵਧਿਆ ਅੱਗੇ, ਗਾਂਹ ਵਧਿਆ, ਗਾਂਹ ਅੱਗੇ ਸੁਖਬੀਰ ਹੋਣੀ ਹਨ ਨਾ ਜਿੱਥੇ, ਉਹ ਵੀ ਬੜੀ ਕਰਨੀ ਵਾਲਾ ਸੀ, ਉਹ ਵੀ ਬੜੀ ਕਰਨੀ ਵਾਲਾ ਸੀ। ਉਹਦੀ ਵੀ ਲੜਾਈ ਸੀ ਕਿਸੇ ਨਾਲ, ਉਹਦੀ ਵੀ ਕਿਸੇ ਨਾਲ ਲੜਾਈ ਸੀ। ਉਹਦੀ ਪਤਾ ਨਹੀਂ ਜਨਾਨੀ ਲੈ ਗਿਆ ਸੀ ਕੋਈ ਕੱਢ ਕੇ ਇਹ, ਤੇ ਉਹਦਾ ਰਾਜ ਭਾਗ ਵੀ ਖੋਹ ਲਿਆ ਸੀ, ਆਪੋ 'ਚ ਰਾਜ ਕਰਦੇ ਹਨ। ਤੇ ਉਹਨੂੰ ਆਖਣ ਲੱਗਾ, ਇਹ ਜਾ ਕੇ ਮਿਲਿਆ ਹਨੂਮਾਨ ਨੂੰ ਮਿਲਿਆ ਜਾ ਕੇ ਰਾਮਚੰਦਰ, ਪਹਾੜੀਆਂ ਦੇ ਉੱਤੇ ਡਿਆ ਸੀ ਕਰਨਾ ਤਪੱਸਿਆ। ਤੇ ਉਹਨੇ ਹਨੂਮਾਨ ਨੇ ਆਖਿਆ ਵੀ ਉਹ ਤੇਰੀ ਸਾਰੀ ਸਹਾਇਤਾ ਕਰ ਸਕਦੇ ਨੇ ਬਾਂਦਰਾਂ ਦੀ, ਸੁਖਬੀਰ ਹੋਣੀ ਜਿਹੜੇ ਨੇ, ਪਰ ਪਹਿਲੋਂ ਉਹਨਾਂ ਦਾ ਫੈਸਲਾ ਵੀ ਹੈਗਾ ਥੋੜ੍ਹਾ ਜਿਹਾ। ਉਹਨਾਂ ਨਾਲ ਉਹਨੇ ਚ ਮੁਕਾਇਆ ਉਹਨਾਂ ਦੀ ਗੱਲ, ਉਹਨੇ ਉਹਨੇ ਮਾਰਿਆ, ਉਹਲੇ ਹੋ ਕੇ ਤੀਰ ਮਾਰਿਆ ਜਿਹਨੇ ਜਨਾਨੀ ਖੜੀ ਸੀ ਉਹਨੂੰ, ਤੇ ਉਹ ਮਰ ਗਿਆ ਥਾਂ ਹੀ। ਤੇ ਸੁਖਬੀਰ ਨੂੰ ਦਿੱਤਾ ਘਰ ਬਾਰ, ਉਹਨੂੰ ਵਸਾਇਆ ਉਹਨੂੰ। ਤੇ ਫੇਰ ਸਾਰੀ ਸੈਨਾ ਜਿਹੜੀ ਹੈ ਮਗਰ ਲਾਈ ਆਪਣੇ, ਸਾਰੀ ਸੈਨਾ ਆਪਣੇ ਮਗਰ ਲਾਈ। ਤੇ ਆ ਉਹਨੇ ਪਾਇਆ ਨਹੀਂ ਸੀ ਵੀ ਇਹ ਹਨੂਮਾਨ ਹੈ, ਉਹਨੂੰ ਪਤਾ ਨਹੀਂ ਸੀ ਲੱਗਾ ਵੀ ਇਹ ਹਨੂਮਾਨ ਹੈ। ਤੁਰੇ ਜਾਂਦੇ ਹਨ ਦੋਵੇਂ ਭਰਾ, ਤੁਰੇ ਜਾਂਦੇ ਹਨ ਤੇ ਆਖਣ ਲੱਗੇ ਵੀ ਕਿਤੇ ਸਾਨੂੰ ਕੋਈ ਮਿਲੇ ਤੇ ਜਿਹੜਾ ਸਾਨੂੰ ਮਿਲਾਵੇ ਕਿਸੇ ਨਾਲ, ਸਮੁੰਦਰ ਦਾ ਰਾਹ ਦੱਸੇ ਵੀ ਕਿਸ ਤਰ੍ਹਾਂ ਲੰਘਣਾ। ਤੇ ਜਿਹੜਾ ਸੀ ਨਾ ਹਨੂਮਾਨ, ਉਹ ਪੰਡਤ ਬਣ ਕੇ ਆ ਗਿਆ, ਪੰਡਤ ਬਣ ਕੇ ਆ ਗਿਆ। ਤੇ ਆਖਣ ਲੱਗਾ, ਉਹ ਕਰਦਾ ਆਏ ਰਾਮ ਰਾਮ ਕਰਦਾ ਆਏ, ਜੋ ਆਂਦਾ ਇਹ ਤੇ ਕੋਈ ਰਾਮ ਦਾ ਹੀ ਪਿਆਰਾ ਵਾ। ਆਂਦਾ ਮੈਂ ਰਾਮ ਨੂੰ ਮਿਲਣਾ, ਉਹ ਆਖਣਗੇ ਅਸੀਂ ਹਨੂਮਾਨ ਨੂੰ ਮਿਲਣਾ। ਉਹ ਆਂਦਾ ਤੂੰ ਸਾਨੂੰ ਹਨੂਮਾਨ ਮਿਲਾ, ਆਂਦਾ ਮੈਂ ਮਿਲਾ ਦਿਆਂਗਾ। ਉਹਨੇ ਆਪਣਾ ਰੂਪ ਧਾਰਿਆ ਤੇ ਹਨੂਮਾਨ ਬਣ ਗਿਆ। ਚਲੋ ਉਹਨਾਂ ਦੀ ਉਹਨੇ ਸੁਣ ਲਈ, ਸੁਣ ਲਈ। ਉਹਨੇ ਆਪਣੇ ਦੋਵਾਂ ਮੋਢਿਆਂ ਤੇ ਚੜ੍ਹਾਇਆ ਉਹਨੂੰ ਤੇ ਉਹ ਲੈ ਗਿਆ ਉੱਥੇ ਜਿੱਥੇ ਉਹਨਾਂ ਦਾ ਡੇਰਾ ਸੀ, ਸਾਰੀ ਸੈਨਾ ਦਾ ਹੀ, ਸੰਜਨੀ ਦੀ ਸੈਨਾ ਸੀ ਜਿੱਥੇ, ਲੈ ਗਿਆ ਉੱਥੇ। ਸਾਰਿਆਂ ਨੇ ਉਹਦੀ ਬੜੀ ਮਦਦ ਕੀਤੀ, ਬੜੀ ਸਹਾਇਤਾ ਕੀਤੀ ਉਹਨਾਂ ਸਾਰਿਆਂ ਨੇ ਰਲ ਮਿਲ ਕੇ ਸਹਾਇਤਾ ਕੀਤੀ। ਮੁੜ ਕੇ ਉੱਥੇ ਸਮੁੰਦਰ ਦੇ ਕੰਢੇ 'ਤੇ ਬਹਿ ਕੇ ਤੇ ਫਿਰ ਉਹਨਾਂ ਨੇ ਸਲਾਹ ਬਣਾਈ ਇੱਕ, ਸਲਾਹ ਬਣਾਈ ਵੀ ਹਨੂਮਾਨ ਵਰਗਾ ਕੋਈ ਬਲਵਾਨ ਨਹੀਂ ਸੀ ਹੈਗਾ, ਕੋਈ ਬਲਵਾਨ ਨਹੀਂ ਸੀ ਹੈਗਾ ਹਨੂਮਾਨ ਜਿੱਡਾ, ਜਿੱਡਾ ਹਨੂਮਾਨ ਬਲਵਾਨ ਸੀ। ਹਨੂਮਾਨ ਨੂੰ ਆਖਣ ਲੱਗੇ, ਕੋਈ ਜਾ ਸਕਦਾ ਸਮੁੰਦਰੋਂ ਪਾਰ ਜਾ ਕੇ ਤੇ ਸੀਤਾ ਦੀ ਖੋਜ ਲਿਆਉਣੀ, ਭਈ ਉੱਥੇ ਕਿੱਥੇ ਸੀਤਾ ਰਹਿੰਦੀ, ਸਹਿੰਦੀ, ਬਹਿੰਦੀ ਹੈ, ਕਿੱਥੇ ਰਹਿੰਦੀ ਹੈ? ਹਨੂਮਾਨ ਨੂੰ ਉਹਨੇ ਘਲਾਇਆ ਸ੍ਰੀ ਰਾਮਚੰਦਰ ਨੇ, ਤੇ ਹਨੂਮਾਨ ਚਲਾ ਗਿਆ। ਜਾ ਕੇ ਵੇਖ ਕੇ ਸੀਤਾ ਨੂੰ ਮਿਲ, ਰਾਮਚੰਦਰ ਦੀ ਇੱਕ ਮੁੰਦਰੀ ਲੈ ਗਿਆ, ਇੱਕ ਮੁੰਦਰੀ ਲੈ ਗਿਆ ਰਾਮਚੰਦਰ ਦੀ, ਤੇ ਆਖਣ ਲੱਗਾ, ਇਹ ਸੀਤਾ ਨੂੰ ਦਈਂ ਤੇ ਫਿਰ ਉਹਨੂੰ ਪਤਾ ਸੱਚ ਹੋ ਜਾਏਗਾ ਵੀ ਇਹ ਰਾਮਚੰਦਰ ਦੀ ਹੈ। ਫਿਰ ਉਹ ਗਿਆ ਉਹਦੇ ਕੋਲ, ਬੜਾ ਔਖਾ ਉਹਦੇ ਕੋਲ ਗਿਆ, ਬਹੁਤੀਆਂ ਗੱਲਾਂ ਨੇ, ਬੜੀਆਂ ਲੰਮੀਆਂ ਗੱਲਾਂ ਨੇ। ਫਿਰ ਉਹਦੇ ਕੋਲ ਗਿਆ, ਜਦੋਂ ਉਹਨੇ ਵੇ ਵੇਖਿਆ ਸਾਰੀ, ਉਹਨੇ ਮਹਿਲਾਂ ਦੇ ਵਿੱਚ ਵੇਖਿਆ ਫਿਰ ਕੇ, ਤੇ ਕਿਤੇ ਵੀ ਉਹਨੂੰ ਨਾ ਨਜ਼ਰ ਆਈ ਸੀਤਾ। ਤੇ ਫਿਰ ਉਹਨੇ ਵੇਖਿਆ ਇੱਕ ਥਾਂ ਤੇ ਸ਼ਸਤਰ ਜਿਹੜੇ ਹਨ ਗੁਰੂਆਂ ਦੇ ਸ਼ਸਤਰ ਹਨ। ਉੱਥੇ ਉਹਨੇ ਉੱਤਰ ਕੇ ਤੇ ਉੱਥੇ ਰਾਮ ਰਾਮ ਕੀਤਾ, ਤੇ ਉੱਥੋਂ ਨਿਕਲਿਆ ਵਿਭੀਸ਼ਣ, ਨਿਕਲਿਆ ਅੰਦਰੋਂ। ਵਿਭੀਸ਼ਣ ਨਿਕਲ ਕੇ ਤਾਂ ਆਖਾਂਗਾ ਭਈ ਤੂੰ ਕੌਣ ਹੈ? ਆਂਦਾ, ਤੂੰ ਕੌਣ ਹੈ? ਤੂੰ ਸ਼ਸਤਰ ਲਾਏ ਨੇ ਗੁਰੂਆਂ ਦੇ। ਆਂਦਾ, ਮੈਂ ਤੇ ਰਾਮ ਦਾ ਪਿਆਰਾ ਵਾਂ। ਆਂਦਾ, ਮੈਂ ਵੀ ਰਾਮ ਦਾ ਹੀ ਪਿਆਰਾ ਵਾਂ। ਆਂਦਾ, ਤੂੰ ਕਿੱਧਰ ਆਇਆ? ਆਂਦਾ ਵੀ ਮੈਂ ਸੀਤਾ ਦੀ ਖੋਜ ਵਾਸਤੇ ਆਇਆ। ਆਂਦਾ, ਸੀ ਸੀਤਾ ਦੀ ਖੋਜ ਵਾਸਤੇ ਆਇਆ, ਇੱਥੇ ਕੋਈ ਸੀਤਾ ਨੂੰ ਮਿਲ ਨਹੀਂ ਸਕਦਾ, ਜਿੱਥੇ ਉਹਨੇ ਰੱਖੀ ਹੈ ਨਾ ਸੀਤਾ ਨੂੰ ਕੋਈ ਮਿਲ ਨਹੀਂ ਸਕਦਾ। ਆਖਣ ਲੱਗਾ, ਚੱਲ ਤੂੰ ਦੱਸ ਤਾਂ ਸਹੀ ਮੈਨੂੰ। ਉਹਨੇ ਦੱਸਿਆ ਸਾਰੀ ਗੱਲ। ਆਖਣ ਲੱਗਾ, ਹਰਨਾਸ਼ਕ ਤੇ ਉਹਦੇ ਆਲ ਦੁਆਲੇ ਲੱਗੇ ਨੇ, ਬੜੇ ਤਗੜੇ ਪਹਿਰੇ ਲੱਗੇ ਨੇ ਉਹਦੇ ਦੁਆਲੇ। ਉਹਨੇ ਦੱਸਿਆ ਉਹਨੂੰ। ਚਲੋ ਉਹ ਚਲਾ ਗਿਆ, ਜਾ ਕੇ ਦਰਖਤ ਤੇ ਚੜ੍ਹ ਗਿਆ, ਤੇ ਰਾਵਣ ਆਏ ਘੜੀ ਕੁ ਪਿੱਛੋਂ ਉਹਦੇ ਨਾਲ, ਪਰ ਸੀਤਾ ਨਾ ਮੰਨੇ, ਸੀਤਾ ਨਹੀਂ ਮੰਨਦੀ। ਸੀਤਾ ਕਿਉਂ? ਕਈ ਲੋਕ ਆਂਹਦੇ ਨੇ ਸੀਤਾ ਉਹਦੀ ਧੀ ਸੀ। ਉਹ ਵੀ ਪਰਮਾਤਮਾ ਵੱਲੋਂ ਫਿਰ ਗੱਲ ਹੋਣੀ ਸੀ ਵੀ ਧੀ ਜਿਹੜੀ ਜਤੀ ਸਤੀ ਤੇ ਰਹਿਣੀ ਸੀ ਨਾ। ਉਹ ਰਾਮ ਜਦੋਂ ਉਹਨੂੰ ਹਨੂਮਾਨ ਮਿਲਿਆ, ਉਹ ਫਿਰ ਹਨੂਮਾਨ ਨੇ ਗਾਉਣ ਗਾਉਣ ਲੱਗ ਪਿਆ, ਸ਼ਬਦ ਬੋਲਣ ਲੱਗ ਪਿਆ ਸ੍ਰੀ ਰਾਮਚੰਦਰ ਦਾ। ਤੇ ਉਹ ਕਹਿਣ ਲੱਗੀ ਵੀ ਸਾਹਮਣੇ ਹੋ ਕੇ ਬੋਲ ਮੇਰੇ, ਤੂੰ ਕੌਣ ਹੈ? ਉਹਨੇ ਸਾਹਮਣੇ ਹੋ ਕੇ ਬੋਲਿਆ, ਥੱਲੇ ਛਾਲ ਮਾਰ ਕੇ ਆਇਆ, ਉਹਨੂੰ ਉਹਨੇ ਹੱਥ ਜੋੜ ਕੇ ਤੇ ਮੱਥਾ ਟੇਕਿਆ। ਟੇਕ ਕੇ ਉਹਨੇ ਮੁੰਦਰੀ ਵਿਖਾਲੀ ਭਈ ਮਾਤਾ, ਇਹ ਮੁੰਦਰੀ ਰਾਮ ਦੀ ਹੈ। ਤੇ ਉਹ ਮੰਨ ਗਈ ਫਿਰ। ਪਹਿਲੋਂ ਤਾਂ ਉਹ ਆਖੇ ਵੀ ਇਹ ਮੇਰੇ ਨਾਲ ਛਲ ਹੋਣ ਡਿਆ ਵਾ, ਤੇ ਆਖਾਂਗਾ ਵੀ ਨਹੀਂ, ਛਲ ਨਹੀਂ ਹੋਣ ਡਿਆ, ਮੈਂ ਕੋਈ ਹਰਨਾਸ਼ਕ ਥੋੜ੍ਹਾ ਵਾਂ, ਮੈਂ ਤੇ ਹਨੂਮਾਨ ਹਾਂ, ਪ੍ਰਭੂ ਦਾ ਸੇਵਕ ਵਾਂ। ਤੇ ਉਹਨੇ ਫਿਰ ਆਪਣਾ ਕਲਿੱਪ ਲਾਹ ਕੇ ਦਿੱਤਾ ਸੀ ਵਾਲਾਂ ਚੋਂ। ਉਹਨੇ ਕਿਹਾ, ਇਹ ਮੈਨੂੰ ਰਾਮ ਨੇ ਲਾਇਆ ਸੀ।
ਇਹ ਰਾਮ ਨੇ, ਜਦੋਂ ਮੈਂ ਵਿਆਹੀ ਆਈ ਹਾਂ ਨਾ, ਤੇ ਰਾਮ ਨੇ ਮੇਰੇ ਵਾਲਾਂ 'ਚ ਕਲਿੱਪ ਲਾਇਆ ਸੀ, ਉਹਦੀ ਨਿਸ਼ਾਨੀ ਮੈਨੂੰ ਦਿੱਤੀ ਐ ਤੇ ਮੇਰੀ ਵੀ ਨਿਸ਼ਾਨੀ ਲੈ ਜਾ ਤੇ ਰਾਮ ਨੂੰ ਦੱਸੀਂ ਵੀ ਮੈਂ ਇੱਕ ਸਾਲ ਦਾ ਮੈਨੂੰ ਦੱਸਿਆ ਵਾ ਰਾਵਣ ਨੇ ਵੀ ਜੇ ਸਾਲ 'ਚ ਸੀਤਾ ਚਲੀ ਜਾਏਗੀ, ਰਾ ਇੱਧਰ ਰਾਮਚੰਦਰ ਆ ਜਾਏ ਤੇ ਤੂੰ ਜਾ ਸਕਦੀ ਐ, ਤੇ ਜੇ ਸਾਲ ਹੋ ਗਿਆ ਤੇ ਤੂੰ ਚੌਂਕੇ ਦੀ ਰਾਣੀ ਬਣ ਜਾਣਾ, ਫੇਰ ਨਹੀਂ ਤੈਨੂੰ ਮੈਂ ਡੱਕਣ ਵਾਲਾ ਕੋਈ ਜੰਮਿਆ। ਤੇ ਹੁਣ ਮੈਨੂੰ ਗਿਆਰਾਂ ਮਹੀਨੇ ਤੇ ਦਸ ਮਹੀਨੇ ਤੇ ਚੌਦਾਂ ਦਿਨ ਹੋ ਗਏ ਨੇ ਆਈ ਨੂੰ, ਤੇ ਡੇਢ ਮਹੀਨਾ ਰਹਿ ਗਿਆ। ਤੇ ਜਿਸ ਤਰ੍ਹਾਂ ਵੀ ਹੁਣ ਤੂੰ ਪ੍ਰਭੂ ਆ ਸਕਦਾ ਤੇ ਮੈਨੂੰ ਖੜ ਸਕਦਾ। ਉਹ ਆਂਹਦਾ ਹਨੂਮਾਨ ਭਈ ਮੈਂ ਸੀਤਾ ਤੈਨੂੰ ਖੜ ਵੀ ਸਕਣਾ ਤੇ ਨਹੀਂ ਵੀ ਖੜ ਸਕਦਾ। ਉਹ ਆਖਣਗੇ ਮੈਂ ਤੇਰੇ ਨਾਲ ਜਾਣਾ ਵੀ ਨਹੀਂ, ਮੈਂ ਨਹੀਂ ਤੇਰੇ ਨਾਲ ਜਾਣਾ, ਮੇਰਾ ਤੇਰਾ ਧਰਮ ਹੈ, ਮੈਂ ਤੇਰੇ ਨਾਲ ਨਹੀਂ ਜਾਣਾ, ਤੂੰ ਪ੍ਰਭੂ ਨੂੰ ਲਿਆ ਕਿਸੇ ਤਰ੍ਹਾਂ। ਉਹਨੇ ਆਣ ਕੇ ਦੱਸਿਆ ਸਾਰੀ, ਉਹਨੇ ਉੱਥੇ ਜਾ ਕੇ ਉਹਦਾ ਜਿਹੜਾ ਬਾਗ ਸੀ, ਮੈਂ ਤਾਂ ਦੱਸਿਆ ਖਰੇ ਸ਼ੋਕ ਬਾਗ ਸੀ, ਤੇ ਕਿਸੇ ਨੇ ਕਿਹਾ ਨਹੀਂ ਸ਼ੋਕ ਬਾਗ ਨਹੀਂ ਸੀ, ਹੋਰ ਕੋਈ ਬਾਗ ਸੀ। ਵਿਹਾਰੀ ਗੱਲ ਮੈਂ ਕਿਸੇ ਨਾਲ ਕੀਤੀ ਤੇ ਉਹਨੇ ਵੀ ਸ਼ੋਕ ਬਾਗ ਨਹੀਂ ਸੀ, ਹੋਰ ਕੋਈ ਬਾਗ ਸੀ। ਬਾਗ 'ਚ ਵੜ ਗਿਆ, ਉਹਨੇ ਜਾ ਕੇ ਫਲ ਫਰੂਟ ਖਾਣ ਲੱਗ ਪਿਆ, ਬਾਗ ਉਜਾੜ ਦਿੱਤਾ, ਉਹਦੀ ਸੈਨਾ ਮਾਰ ਦਿੱਤੀ, ਉਹਨੂੰ ਫੜ ਕੇ ਲੈ ਗਏ, ਬੰਨ੍ਹ ਕੇ ਲੈ ਗਏ ਘਰ ਉਹਨੂੰ, ਉਹਨੂੰ ਸੰਗਲਾਂ ਨਾਲ ਬੱਧਿਆ ਗਿਆ, ਬੰਨ੍ਹ ਕੇ ਸੰਗਲਾਂ ਨਾਲ ਉਹਦੀ ਪੂਛਲ ਨੂੰ ਰੂੰ ਬੰਨ੍ਹਿਆ ਗਿਆ, ਰੂੰ ਬੰਨ੍ਹ ਕੇ ਪੂਛਲ ਨੂੰ ਉਹਨੇ ਵੱਡੀ ਪੂਛਲ ਵਧਾ ਲਈ ਆਪਣੀ। ਜਦੋਂ ਵਧਾ ਲਈ ਉਹਨੂੰ ਅੱਗ ਲਾ ਤੀ, ਅੱਗ ਲਾ ਤੀ ਤੇ ਜਦੋਂ ਲੱਗਾ ਸਾੜਨ ਲੰਕਾ ਨੂੰ, ਸਾੜਨ ਲੱਗਾ, ਉਹਨੂੰ ਅੱਗ ਨਹੀਂ ਸੀ ਲੱਗਦੀ। ਜਿਹੜੀ ਲੰਕਾ ਸੀ ਉਹਨੂੰ ਅੱਗ ਨਹੀਂ ਸੀ ਲੱਗਦੀ, ਨਹੀਂ ਲੱਗਦੀ। ਤੇ ਫੇਰ ਆਖਣ ਲੱਗਾ ਵੀ ਇਹਨੂੰ ਅੱਗ ਕਿਉਂ ਨਹੀਂ ਲੱਗਦੀ, ਇਹ ਕੀ ਕਰਾਮਾਤ ਹੈ ਰਾਵਣ ਦੀ, ਇਹਨੂੰ ਅੱਗ ਨਹੀਂ ਲੱਗਣ ਡਈ। ਫਿਰ ਉਹ ਸ਼ਨੀ ਦੇਵਤੇ ਕੋਲ ਗਿਆ, ਸ਼ਨੀ ਦੇਵਤੇ ਕੋਲ ਗਿਆ। ਸ਼ਨੀ ਦੇਵਤੇ ਨੇ ਆਖਿਆ ਸਾਰੀ ਲੰਕਾ ਦੀ ਜਿੰਨੀ ਵੀ ਹੈ ਨਾ, ਮੈਂ ਜੰਦਰਾ ਮਾਰਿਆ ਵਾ, ਮੇਰੇ ਤੋਂ ਬਗੈਰ ਜੰਦਰਾ ਖੁੱਲ੍ਹੇਗਾ ਤੇ ਅੱਗ ਲੱਗਣੀ ਆ। ਉਹਨੇ ਉਹਨੂੰ ਕਾਬੂ ਕਰ ਲਿਆ, ਉਹਨੂੰ ਕਾਬੂ ਕਰ ਲਿਆ ਸ਼ਨੀ ਦੇਵਤੇ ਨੂੰ। ਉਹਨੂੰ ਕਰਕੇ ਉਹਨੇ ਜੰਦਰਾ ਭੰਨਾ ਕੇ ਫੇਰ ਉਹਨੂੰ ਅੱਗ ਲਾਈ ਉਹਨੂੰ ਸਾਰੀ ਉਹਦੀ ਸੋਨੇ ਦੀ ਲੰਕਾ ਨੂੰ ਅੱਗ ਲਾ ਕੇ ਤੇ ਸਮੁੰਦਰ ਦੇ ਵਿੱਚ ਇਸ਼ਨਾਨ ਕਰਕੇ ਸਾਰੀ ਪੂਛਲ ਪਾਛਲ ਆਪਣੀ ਬਚਾ ਕੇ ਤੇ ਫਿਰ ਸ੍ਰੀ ਰਾਮਚੰਦਰ ਕੋਲ ਆਇਆ। ਤੇ ਸ੍ਰੀ ਰਾਮਚੰਦਰ ਨੇ ਪਹਿਲੋਂ ਤੇ ਆਗਿਆ ਲਈ ਸ਼ਿਵਜੀ ਮਹਾਰਾਜ ਦੀ। ਉਹਨੇ ਸ਼ਿਵਜੀ ਮਹਾਰਾਜ ਦਾ ਉੱਥੇ ਸਮੁੰਦਰ ਦੇ ਕੰਢੇ ਦੇ ਉੱਤੇ ਉਹਨੇ ਉੱਥੇ ਮੰਨਣ ਵਾਸਤੇ, ਪੂਜਣ ਵਾਸਤੇ ਜਗ੍ਹਾ ਬਣਾਈ ਉਹਦੀ। ਉਹਦਾ ਜਿਹੜਾ ਸ਼ੈਂਕ ਬਣਾਉਂਦੇ ਨੇ ਉਹਨੂੰ ਉਹ ਬਣਾਇਆ। ਉਹ ਬਣਾ ਕੇ ਤੇ ਸਾਰਾ ਉਹਨੂੰ ਧਾਰਨ ਕੀਤਾ। ਧਾਰਨ ਕਰਕੇ ਫਿਰ ਉਹਨੇ ਆਪਣੀ ਸੈਨਾ ਨੂੰ ਕਹਿਣ ਲੱਗਾ ਵੀ ਹੁਣ ਤੁਸੀਂ ਰਾਹ ਬਣਾਓ, ਜਿਸ ਤਰ੍ਹਾਂ ਮਰਜ਼ੀ ਬਣਾਓ। ਉਹਨਾਂ ਨੇ ਪੱਥਰ ਲਿਆਂਦੇ, ਪੱਥਰ ਲਿਆਂਦੇ ਤੇ ਜਦੋਂ ਉੱਤੇ ਨਾਂ ਨਹੀਂ ਸੀ ਨਾ ਲਿਖਦੇ ਰਾਮ ਦਾ, ਤੇ ਉਹ ਡੁੱਬਦੇ ਜਾਂਦੇ ਸੀ, ਉਹ ਡੁੱਬਦੇ ਜਾਂਦੇ ਸੀ। ਜਦੋਂ ਉੱਤੇ ਨਾਂ ਨਹੀਂ ਸੀ ਲਿਖਿਆ ਤੇ ਉਹ ਡੁੱਬਦੇ ਜਾਂਦੇ ਹਨ ਪੱਥਰ, ਤੇ ਜਦੋਂ ਉੱਤੇ ਰਾਮ ਦਾ ਨਾਂ ਲਿਖਦੇ ਹਨ ਤੇ ਪੱਥਰ ਤਰ ਪੈਂਦੇ ਸਨ। ਉਹ ਫਿਰ ਉਹਨਾਂ ਨੇ ਪੱਥਰ ਸੁੱਟ ਸੁੱਟ ਕੇ ਤੇ ਤੋੜੋ ਤੋੜ ਰਾਹ ਬਣਾਇਆ। ਫੇਰ ਪਾਰ ਗਏ ਲੰਘ ਕੇ, ਲੰਘ ਕੇ ਪਾਰ ਗਏ। ਫਿਰ ਉਹਨਾਂ ਨੇ ਚੰਗਾ ਗੱਲ ਕੀ ਯੁੱਧ ਕੀਤਾ ਉਹਦੇ ਨਾਲ, ਬੜਾ ਯੁੱਧ ਕੀਤਾ ਰਾਵਣ ਨਾਲ। ਉਹ ਤੇ ਤੁਸੀਂ ਸੁਣੀ ਹੋਣੀ ਆ ਕਿਤੇ ਰਮਾਇਣ ਦੇ ਵਿੱਚ, ਮੈਂ ਤਾਂ ਰਮਾਇਣ ਨਹੀਂ ਵੇਖੀ ਹੈਗੀ। ਉਦੋਂ ਮੇਰੇ ਨਿਆਣੇ ਨਿੱਕੇ ਨਿੱਕੇ ਹਨ ਤੇ ਮੈਨੂੰ ਰਮਾਇਣ ਕਿੱਥੇ ਸੁੱਝਦੀ ਸੀ। ਬਹੁਤੀ ਚਿਰ ਦੀ, ਤੀਹ ਪੈਂਤੀ ਸਾਲ ਦੀ ਗੱਲ ਹੋਣੀ ਹੈ, ਚਾਲੀ ਸਾਲ ਤੱਕ। ਤੇ ਸਾਡੇ ਉਦੋਂ ਨਿਆਣੇ ਨਿੱਕੇ, ਬੱਚੇ ਮੇਰੇ ਨਿੱਕੇ ਹਨ, ਮੈਨੂੰ ਨਹੀਂ ਪਤਾ ਇਹ ਗੱਲ ਦਾ ਰਮਾਇਣ ਦਾ। ਨਾ ਸਾਡੇ ਘਰ ਟੀ ਵੀ ਟਾਵੀ ਹੈ ਨਹੀਂ ਸੀ ਉਦੋਂ, ਤੇ ਬਹੁਤੇ ਲੋਕਾਂ ਨੇ ਵੇਖਿਆ ਹੀ ਹੈ ਵੀ ਕੀ ਹੋਇਆ ਸੀ, ਕੀ ਨਹੀਂ ਸੀ ਹੋਇਆ। ਪਰ ਆਂਹਦੇ ਲੜਾਈ ਬੜੀ ਹੋਈ ਸੀ। ਸੁਣੀ ਗੱਲ ਮੈਂ ਤੇ ਕਰਨੀ ਆ ਵੀ ਬੜਾ ਯੁੱਧ ਹੋਇਆ ਸੀ। ਰਾਵਣ ਨੇ ਆਪਣਾ ਲੰਕਾ ਦਾ ਕਿਲ੍ਹਾ ਵਲ ਕੇ ਤੇ ਅੱਗੇ ਗੇਟ ਲਾਇਆ ਸੀ, ਬੜਾ ਤਗੜਾ ਗੇਟ ਲਾਇਆ ਸੀ, ਤੇ ਗੇਟ ਦੇ ਅੱਗੇ ਉਹਨੇ ਪਾਣੀ ਵਾਲੀ ਨਹਿਰ ਵਾਂਗੂ ਨਹਿਰ ਬਣਾਈ ਸੀ ਵੀ ਕੋਈ ਲੰਘ ਕੇ ਆ ਨਾ ਜਾਏ, ਕੋਈ ਆ ਨਾ ਜਾਏ। ਉਹ ਜਿਹੜਾ ਗੇਟ ਸੀ ਨਾ, ਉਹਦੇ ਅੱਗੇ ਲੋਹੇ ਦਾ ਬੜਾ ਤਗੜਾ ਤਖਤਾ ਦਿੱਤਾ ਸੀ। ਉਹ ਠਾਂ ਜਦੋਂ ਤਖਤਾ ਕਰਦੇ ਹਨ ਤੇ ਉਹ ਫਿਰ ਨਹਿਰ ਦੇ ਉੱਤੇ ਪੁਲ ਵਾਂਗੂ ਪੁਲ ਬਣ ਜਾਂਦਾ ਸੀ, ਤੇ ਫਿਰ ਉੱਤੋਂ ਦੀ ਰਥ ਲੰਘਾਉਂਦੇ ਹਨ, ਘੋੜੇ ਲੰਘਾਉਂਦੇ ਸਨ। ਉਹ ਫਿਰ ਗਿਆ ਲੰਘ ਕੇ, ਪਹਿਲਾਂ ਤੇ ਗਿਆ ਸੁਖਬੀਰ ਵੀ ਗਿਆ ਰਾਵਣ ਕੋ, ਹਨੂਮਾਨ ਵੀ ਗਿਆ, ਪਰ ਉਹ ਨਹੀਂ ਮੰਨਿਆ, ਉਹ ਨਹੀਂ ਕਿਸੇ ਦੀ ਮੰਨਦਾ। ਉਹ ਜਿਹੜੀ ਸੀ ਨਾ ਸੂਰਪਨਖਾ, ਉਹ ਪੁੱਠੇ ਬੰਨੇ ਭਰਾ ਨੂੰ ਲਾਉਂਦੀ ਸੀ। ਉਹ ਪੁੱਠੇ ਬੰਨੇ ਲਾਉਂਦੀ ਆਂਦੀ ਸੀ, ਉਹ ਮੈਂ ਤੇਰੇ ਵਾਸਤੇ ਵੇਖ ਕੇ ਇੱਕ ਉੱਥੇ ਇਸਤਰੀ ਆਈ ਆਂ, ਦੋ ਭਾਈਆਂ ਦੇ ਨਾਲ ਇੱਕ ਇਸਤਰੀ ਆ, ਆਪਣਾ ਨਾਂ ਨਹੀਂ ਲੈਂਦੀ ਵੀ ਮੈਂ ਆਹ ਕੰਮ ਕਰਨ ਡਈ ਆ, ਵੀ ਮੈਂ ਉਹਨਾਂ ਨੂੰ ਆਂਹਦੀ ਆ ਮੇਰੇ ਨਾਲ ਵਿਆਹ ਕਰਾ ਲਓ। ਇਹ ਤੇ ਟੱਪਾ ਦੱਸਦੀ ਨਹੀਂ ਸੀ ਨਾ। ਆਂਦੀ ਮੈਂ ਤੇ ਤੁਹਾਡੇ ਮਾਰਿਆਂ ਇਸਤਰੀ ਲੈਣ ਗਈ ਹਾਂ ਤੇ ਮੇਰਾ ਉਹਨਾਂ ਨੇ ਨੱਕ ਕੱਟ ਦਿੱਤੀ ਆ, ਮੇਰੀ ਤਾਂ ਨੱਕ ਕੱਟੀ ਆ। ਤੇ ਜਿਹੜਾ ਵਿਭੀਸ਼ਣ ਸੀ ਨਾ, ਉਹ ਨਹੀਂ ਸੀ ਮੰਨਦਾ ਤੇ ਨਾ ਤਮੋਦਰੀ ਮੰਨਦੀ ਸੀ। ਤੇ ਉਹਨੇ ਵਿਭੀਸ਼ਣ ਨੂੰ ਲੱਤ ਮਾਰੀ ਤੇ ਭੁੰਜੇ ਸੁੱਟ ਦਿੱਤਾ। ਉਹ ਭੁੰਜੇ ਸੁੱਟ ਦਿੱਤਾ। ਉਹ ਰੱਬ ਨੂੰ ਮੰਨਦਾ ਸੀ, ਉਹ ਰੱਬ ਨੂੰ ਮੰਨਦਾ ਸੀ। ਜਦੋਂ ਭਗਤੀ ਕੀਤੀ ਸੀ ਨਾ ਰਾਵਣ ਨੇ ਬ੍ਰਹਮਾ ਦੀ, ਤੇ ਉਦੋਂ ਉਹਨੇ ਤੇ ਵਰ ਮੰਗਿਆ ਸੀ ਵੀ ਮੈਨੂੰ ਕੋਈ ਮਾਰੇ ਹੀ ਨਾ, ਰਾਵਣ ਨੇ ਇਹ ਵਰ ਮੰਗਿਆ ਸੀ, ਮੈਨੂੰ ਕੋਈ ਮਾਰੇ ਹੀ ਨਾ। ਤੇ ਵਿਭੀਸ਼ਣ ਨੇ ਮੰਗਿਆ ਸੀ ਵੀ ਮੇਰਾ ਨਾਮ, ਮੈਨੂੰ ਨਾਮ ਦਿਓ, ਮੈਂ ਪ੍ਰਭੂ ਦਾ ਨਾਮ ਜਪਾਂ। ਉਹ ਤਾਂ ਨਾਮ ਜਪਦਾ ਸੀ ਉਹ ਪ੍ਰਭੂ ਦਾ। ਉਹਨੇ ਜਦੋਂ ਉੱਥੋਂ ਡਿੱਗਾ ਠਾਂ ਉਤੋਂ, ਭਰਾ ਨੇ ਜਦੋਂ ਸੁੱਟਿਆ ਥੱਲੇ, ਤੇ ਉਹ ਉਹ ਰੱਬ ਦਾ ਨਾਂ ਲੈਂਦਾ ਸੀ ਅੱਗੇ ਹੀ ਉਹਦੇ, ਫਿਰ ਰਾਮ ਦੇ ਨਾਲ ਤੇ ਜੁੜਿਆ ਸੀ ਉਹ। ਉਹ ਆ ਗਿਆ ਉੱਥੇ ਰਾ- ਰਾਮਚੰਦਰ ਕੋਲ ਆ ਗਿਆ ਤੇ ਰਾਮਚੰਦਰ ਕੋਲ ਆਣ ਕੇ ਤੇ ਰਾਮਚੰਦਰ ਵੱਲ ਦਾ ਹੋ ਗਿਆ। ਰਾਮਚੰਦਰ ਨੇ ਕਹਿ ਤਾ ਵੀ ਜੇ ਰਾਵਣ ਮਰ ਜੇ ਤੇ ਲੰਕਾ ਦਾ ਰਾਜਾ ਤੈਨੂੰ ਬਣਾਵਾਂਗਾ, ਲੰਕਾ ਦਾ ਰਾਜਾ ਤੈਨੂੰ ਬਣਾਵਾਂਗੇ। ਫਿਰ ਉਹਨਾਂ ਨੇ ਚੰਗੀ ਯੁੱਧਿਆ ਕੀਤੀ, ਯੁੱਧ ਕੀਤਾ ਚੰਗਾ ਉਧਰ ਉਧਰ ਹੀ। ਇੰਦਰ ਦੇ ਜਿਹੜਾ ਸੀ ਇੰਦਰਜੀਤ, ਉਹ ਵੀ ਬੜੀ ਸ਼ਕਤੀ ਵਾਲਾ ਸੀ। ਮੇਘਨਾਥ ਉਹਦਾ ਪੁੱਤਰ ਜਿਹੜਾ ਸੀ, ਉਹ 'ਚ ਵੀ ਬੜੀ ਸ਼ਕਤੀ ਸੀ। ਪਰ ਇਹ ਵੀ ਇੱਧਰ ਪਰਮਾਤਮਾ ਦਾ ਰੂਪ ਹਨ ਦੋਏ ਭਰਾ। ਜਦੋਂ ਉਹਨੇ ਮਾਰਿਆ ਇੰਦਰਜੀਤ ਨੇ ਤੀਰ ਤੇ ਲక్ష్ਮਣ ਮਰ ਗਿਆ। ਰਾਮ ਤਿੰਨ ਵਾਰੀ ਰੋਇਆ ਸੀ, ਤਿੰਨ ਵਾਰੀ ਰਾਮ ਦੇ ਅਥਰੂ ਡਿੱਗੇ ਹਨ, ਤਿੰਨ ਵਾਰੀ ਰਾਮ ਦੇ ਅਥਰੂ ਡਿੱਗੇ ਹਨ। ਜਦੋਂ ਘਰੋਂ ਨਿਕਲਿਆ ਸੀ ਤਾਂ ਡਿੱਗੇ ਹਨ, ਤੇ ਜਦੋਂ ਭਰਾ ਮਰਿਆ ਤੇ ਤਾਂ ਡਿੱਗੇ ਹਨ, ਤੇ ਜਦੋਂ ਸੀਤਾ ਨੂੰ ਖੜਿਆ ਤਾਂ ਡਿੱਗੇ ਹਨ। ਸਾਡਾ ਜਿਹੜਾ ਗੁਰੂ ਸੀ ਨਾ, ਇਹਦੇ ਵਿੱਚ ਗੁੱਸਾ ਕੋਈ ਨਹੀਂ ਕਰਨਾ ਕਿਸੇ ਨੇ। ਗੁਰੂ ਸਾਂਝੇ ਹੀ ਹੁੰਦੇ ਨੇ ਸਾਰਿਆਂ ਦੇ। ਜੇ ਸਾਂਝੇ ਹੀ ਨੇ ਤਾਂ ਮੈਂ ਦੱਸਣ ਡਈ ਆ ਨਾ, ਮੈਂ ਕੋਈ ਮਾੜੀ ਗੱਲ ਥੋੜ੍ਹੀ ਕਿਸੇ ਦੀ ਕਰਨ ਡਈ ਆ। ਰਾਮਚੰਦਰ ਕਿਹੜਾ ਮਾੜਾ ਮੋਟਾ ਸੀ ਕੋਈ? ਜੇ ਸਾਡਾ ਗੁਰੂ ਜਿਹੜਾ ਗੋਬਿੰਦ ਸੀ, ਉਹਨੇ ਪੁੱਤਰ ਵਾਰ ਦਿੱਤੇ ਤੇ ਅਥਰੂ ਇੱਕ ਨਹੀਂ ਡੇਗਿਆ, ਅਥਰੂ ਇੱਕ ਨਹੀਂ ਉਹਨੇ ਡੇਗਿਆ। ਉਹਨੇ ਤਿੰਨ ਵਾਰੀ ਉਹਨੇ ਅਥਰੂ ਡੇਗੇ ਤੇ ਬਹੁਤ ਉਦਾਸ ਹੋ ਗਿਆ ਉਹ, ਭਈ ਮੈਂ ਸੁਮਿਤਰਾ ਨਾਲ ਵਾਅਦਾ ਕਰਕੇ ਆਇਆ ਹਾਂ ਵੀ ਤੇਰਾ ਪੁੱਤਰ ਜਿਤਨਾ ਖੜਿਆ ਮੈਂ ਇਤਨਾ ਹੀ ਲਿਆਵਾਂਗਾ, ਤੇ ਇਹ ਕੀ ਬਣ ਗਿਆ, ਇਹ ਕੀ ਬਣ ਗਿਆ? ਸੀਤਾ ਨੂੰ ਕਿਸੇ ਦੱਸ ਦਿੱਤਾ ਵੀ ਲక్ష్ਮਣ ਇਸ ਤਰ੍ਹਾਂ ਹੋ ਗਿਆ, ਤੇ ਸੀਤਾ ਨੇ ਵੀ ਦੁਰਗਾ ਮਾਂ ਨੂੰ ਲੱਗ ਪਈ ਯਾਦ ਕਰਨ ਵੀ ਹੇ ਦੁਰਗਾ ਮਾਂ, ਲక్ష్ਮਣ ਜਿਸ ਤਰ੍ਹਾਂ ਆਇਆ ਉਸ ਤਰ੍ਹਾਂ ਹੀ ਜਾਏ ਘਰ ਨੂੰ। ਉਹਨੇ ਮੁੜ ਕੇ ਕੀਤਾ, ਉਹਨਾਂ ਨੇ ਵਿਭੀਸ਼ਣ ਨੇ ਦੱਸਿਆ ਵੀ ਉੱਥੇ ਇੱਕ ਲੰਕਾ ਦੇ ਵਿੱਚ ਹੈਗਾ ਵਾ ਵੈਦ ਹੈਗਾ। ਉਹਨੂੰ ਵੈਦ ਨੂੰ ਉਹ ਰਾਵਣ ਚੁੱਕ ਲਿਆਇਆ। ਰਾਵਣ ਜਾ ਕੇ ਸਾਰੇ ਕੋਠਿਆਂ ਚੁੱਕ ਲਿਆਇਆ, ਕੋਠਾ ਹੀ ਚੁੱਕ ਲਿਆਇਆ ਉਹਦਾ।
ਵੈਦ ਫੇਰ ਹੱਥ ਨਹੀਂ ਪਾਉਂਦਾ ਉਹਨੂੰ। ਪਾਇਆ ਫੇਰ ਬੜੇ ਜ਼ੋਰ ਜ਼ਬਰਦਸਤੀ ਨਾਲ ਪਾਇਆ, ਪਾਇਆ। ਉਹਨੇ ਆਖਿਆ ਵੀ ਪਹਾੜਾਂ ਦੇ ਉੱਤੇ ਇੱਕ ਬੂਟੀ, ਜੀਵਨ ਬੂਟੀ ਐ, ਜਗਦੀ ਐ ਉਹ। ਉਹ ਜੀਵਨ ਬੂਟੀ ਐ ਤੇ ਉਹ ਲਿਆਓ ਤੇ ਉਹਦਾ ਮੈਂ ਰਸ ਕੱਢ ਕੇ ਤੇ ਇਹਦੇ ਪਾਵਾਂਗਾ ਮੂੰਹ 'ਚ ਤੇ ਫੇਰ ਇਹਨੇ ਜੀਵਤ ਹੋ ਸਕਦਾ ਐ। ਤੇ ਉਹਨੂੰ ਫੇਰ ਕਹਿਣ ਲੱਗਾ ਰਾਮਚੰਦਰ ਵੀ ਕੌਣ ਜਾਏਗਾ? ਤੇ ਰਾਵਣ ਨੇ ਆਖਿਆ ਮੈਂ, ਹਨੂਮਾਨ ਨੇ ਕਿਹਾ ਮੈਂ ਜਾਵਾਂਗਾ। ਹਨੂਮਾਨ ਗਿਆ ਤੇ ਹਨੂਮਾਨ ਸਾਰੀ ਜਿੰਨੀ ਸੀ ਨਾ ਉੱਥੇ ਪਰਬਤ ਹੀ ਜਗਣ ਡਿਆ ਸੀ। ਉੱਤੇ ਪਹਾੜਾਂ ਤੇ ਜਿਹੜਾ ਪਰਬਤ ਸੀ, ਉਹ ਸਾਰੀ ਬੂਟੀ ਜਗਣ ਡਈ ਸੀ। ਉੱਥੋਂ ਫਿਰ ਉਹ ਸਾਰੀ ਬੂਟੀ ਦਾ ਪਹਾੜ ਪਹਾੜ ਹੀ ਚੁੱਕ ਲਿਆਇਆ। ਪਹਾੜ ਚੁੱਕ ਲਿਆਇਆ, ਜਦੋਂ ਆਇਆ, ਚੁੱਕ ਕੇ ਲਿਆਇਆ ਨਾ, ਚੁੱਕ ਕੇ ਲਿਆਇਆ ਤੇ ਰਾਹ ਦੇ ਵਿੱਚ ਆਇਆ ਤੇ ਉਹਨੂੰ ਕਿਸੇ ਨੇ ਦੱਸ ਦਿੱਤਾ ਸ਼ਤਰੂਘਨ ਨੂੰ ਵੀ ਤੇਰੇ ਅਯੁੱਧਿਆ ਦੇ ਉੱਤੋਂ ਦੀ ਕੋਈ ਜਾਣ ਡਿਆ ਲੰਘਦਾ ਤੇ ਪਹਾੜੀ ਚੁੱਕੀ ਜਾਣ ਡਿਆ। ਤੇ ਦਸਰਾ ਨੇ, ਭਰਤ ਨੇ ਨਾ ਤੀਰ ਮਾਰਿਆ, ਭਰਤ ਨੇ ਤੀਰ ਮਾਰ ਦਿੱਤਾ ਤੇ ਉਹ ਜਿਹੜਾ ਸੀ ਨਾ ਹਨੂਮਾਨ ਸਣੇ ਪਹਾੜੀ ਡਿੱਗ ਪਿਆ। ਤੇ ਜਦੋਂ ਡਿੱਗਿਆ ਤਾਂ ਉਹ ਕਹਿਣ ਲੱਗਾ, ਹੇ ਰਾਮ। ਤੇ ਭਰਤ ਨੇ ਵੇਖਿਆ, ਆਂਹਦਾ ਇਹ ਕੋਈ ਸਾਡਾ ਹੀ ਪਿਆਰਾ ਰਾਮ ਦਾ। ਫਿਰ ਉਹਨੂੰ ਪੁੱਛੀ ਸਾਰੀ ਗੱਲ ਤੇ ਉਹਨੇ ਦੱਸਿਆ ਵੀ ਆਹ ਗੱਲ ਹੋਈ ਹੈ ਲਛਮਣ ਨਾਲ, ਤੇ ਤਾਂ ਮੈਂ ਆਇਆ ਵਾਂ ਜੀਵਨ ਬੂਟੀ ਲੈ ਕੇ। ਤੇ ਫਿਰ ਉਹ ਉੱਥੋਂ ਵਿਦਿਆ ਹੋ ਗਿਆ। ਜਾ ਕੇ ਉਹਨੇ ਦਿਨ ਚੜ੍ਹਦੇ ਤੱਕ, ਉਹਨੇ ਆਖਿਆ ਸੀ ਦਿਨ ਚੜ੍ਹਦੇ ਨੂੰ ਲੈ ਕੇ ਆਏਗਾ, ਸੂਰਜ ਚੜ੍ਹਨ ਤੋਂ ਪਹਿਲੋਂ, ਤੇ ਫੇਰ ਇਹਨੇ ਜੀਵਤ ਹੋਣਾ ਹੈ। ਪਰ ਉਹ ਜਦੋਂ ਗਿਆ ਸੀ, ਉਹਨੂੰ ਰਾਹ 'ਚ ਵੀ ਬੜੀਆਂ ਔਕੜਾਂ ਆਈਆਂ ਹਨ। ਕਈ ਰਾਵਣ ਨੇ ਅੱਗੇ ਹਰਨਾਸ਼ਕ ਬਹਾਲੇ ਹਨ ਤੇ ਇਹਨੂੰ ਇੱਧਰ ਲਾ ਲਈ, ਇੱਧਰ ਲਾ ਲਈ। ਸਮੁੰਦਰ ਦੇ ਵਿੱਚ ਵੀ ਕਈ ਡੈਣਾਂ ਬੈਠੀਆਂ ਹਨ, ਲੰਘਣ ਨਹੀਂ ਦਿੰਦੀਆਂ। ਆਂਹਦੀ, ਮੈਨੂੰ ਭੁੱਖ ਲੱਗੀ ਹੈ, ਮੈਂ ਤੈਨੂੰ ਖਾਣਾ ਵੈਂ। ਆਂਹਦਾ ਸੀ, ਮੂੰਹ ਅੱਡ ਤੇ ਤੇਰੇ ਮੈਂ ਤੇਰੇ ਮੂੰਹ 'ਚ ਵੜਨਾ ਤੇ ਤੂੰ ਖਾ ਲੈ। ਤੇ ਮੂੰਹ 'ਚੋਂ ਫਿਰ ਕੇ ਨਿਕਲ ਆਇਆ ਸੀ ਬਾਹਰ, ਉਹਦੇ ਮੂੰਹ 'ਚੋਂ ਫਿਰ ਕੇ ਬਾਹਰ ਨਿਕਲ ਆਇਆ ਸੀ। ਬੜੀਆਂ ਉਹਦੇ ਨਾਲ ਵੀ ਹੋਈਆਂ। ਚਲੋ, ਉਹ ਤੇ ਬੜਾ ਬਲਵਾਨ ਸੀ ਹਨੂਮਾਨ ਤੇ। ਤੇ ਉਹ ਜਦੋਂ ਉਹਨੂੰ ਨਾ ਹਨੂਮਾਨ ਨੇ ਉਹਨੂੰ ਬੂਟੀ ਲਿਆ ਕੇ ਦਿੱਤੀ ਤੇ ਉਹਨੇ ਜਿਹੜਾ ਵੈਦ ਸੀ, ਉਹਨੇ ਦੋ ਤੁਪਕੇ ਪਾਏ ਉਹਦੇ ਮੂੰਹ ਦੇ ਵਿੱਚ ਬੂਟੀ ਦੇ, ਜੂਸ ਕੱਢ ਕੇ, ਰਸ ਕੱਢ ਕੇ, ਤੇ ਉਹ ਉੱਠ ਬੈਠਾ, ਉਹ ਜੀਵਤ ਹੋ ਗਿਆ। ਇਹ ਮੇਰੇ ਵੀਰੋ ਭਰਾਵੋ, ਤੁਹਾਨੂੰ ਮੈਂ ਅੱਗੇ ਸੁਣਾਈ ਸੀ ਤੇ ਹੁਣ ਮੈਂ ਇੰਨੀ ਸੁਣਾਈ ਹੈ ਤੇ ਇੰਨਾ ਪਾਰਟ ਹੁਣ ਸੁਣਾਤਾ ਹੈ, ਇਹ ਤੇ ਅਗਲੀ ਜਿਹੜੀ ਤੁਹਾਨੂੰ ਅੱਗੇ ਸੁਣਾਵਾਂਗੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।